ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਇੱਥੇ ਜੀ ਟਾਈਮ ਹੋ ਗਿਆ ਸੀ 10:30, ਹਾਂਜੀ 10:30, 10:45 ਦਾ ਟਾਈਮ ਸੀ ਸਵੇਰ ਦਾ। ਤੇ ਅੱਜ ਨਾ ਮੀਂਹ ਵਾਲਾ ਮੌਸਮ ਹੈ, ਰਾਤ ਵੀ ਮੀਂਹ ਪੈਂਦਾ ਰਿਹਾ। ਤੇ ਇਸ ਸਮੇਂ ਜਦੋਂ ਮੈਂ ਕੱਪੜੇ ਧੋਤੇ ਨੇ ਉਦੋਂ ਵੀ ਕਿਣਮਿਣ ਕਦੇ ਹੋਣ ਲੱਗ ਜਾਂਦੀ ਸੀ, ਕਦੇ ਧੁੱਪ ਦੀ ਲਸ਼ਕੋਰ ਜਿਹੀ ਪੈ ਜਾਂਦੀ ਸੀਗੀ। ਤੇ 2 ਦਿਨ ਦੇ ਨਾ ਮੇਰੇ ਕੱਪੜੇ ਇਕੱਠੇ ਹੋਏ ਪਏ ਸੀ। ਮੈਂ ਕੱਲ੍ਹ ਦੀ ਵੀਡੀਓ 'ਚ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਵੀ ਕਾਫੀ ਥੱਕੀ ਹੋਣ ਕਰਕੇ ਵੀ ਮੈਂ ਅੱਜ ਮਸ਼ੀਨ ਨਹੀਂ ਸੀ ਲਾਈ। ਤੇ ਫਿਰ ਮੈਂ ਅੱਜ ਇਕੱਠੇ ਕੱਪੜੇ ਧੋਤੇ ਆ, 2 ਦਿਨ ਦੇ ਕੱਪੜੇ ਬਹੁਤ ਹੋਏ ਪਏ ਸੀਗੇ। ਗਰਮੀ ਦੇ ਵਿੱਚ ਆਪਾਂ ਵੈਸੇ ਹੀ ਹਨਾ ਬਾਰ-ਬਾਰ ਇੱਕ ਜਦੋਂ ਪਸ਼ੂਆਂ ਦਾ ਕੰਮ ਕਰਨਾ ਉਦੋਂ ਵੈਸੇ ਹੀ ਆਪਾਂ ਨੂੰ ਇਹ ਹੁੰਦਾ ਵੀ ਦੁਬਾਰਾ ਨਹਾ ਕੇ ਚੇਂਜ ਕਰ ਲਈਏ ਕੱਪੜੇ। ਤੇ ਬਾਕੀ ਮੈਂ ਕਿਹਾ ਵੀ ਚਲੋ ਬਾਹਰ ਹੀ ਪਾ ਦਿੰਦੀ ਹਾਂ ਹਲੇ, ਵੀ ਜੇ ਮੈਂ ਅੰਦਰ ਰੱਖ ਤੇ ਹਨਾ ਸਮੈਲ ਜਿਹੀ ਆਉਣ ਲੱਗ ਜੂਗੀ। ਤੇ ਚੰਗੀ ਤਰ੍ਹਾਂ ਮਸ਼ੀਨ ਦੇ ਵਿੱਚ ਮੈਂ ਸੁਕਾ ਤੇ ਸੀ, ਬਸ ਆਪਾਂ ਹਵਾ ਹੀ ਕੱਢਣੀ ਸੀ ਇਹਨਾਂ ਦੀ ਵੀ ਤਾਂ ਕਿ ਥੋੜ੍ਹਾ ਜਿਹਾ ਇਹ ਚੰਗੀ ਤਰ੍ਹਾਂ ਸੁੱਕ ਜੇ ਜਾਣ ਤੇ ਵੀ ਫਿਰ ਕੱਪੜੇ ਆਏ ਆ ਵੀ ਸਮੈਲ ਜਿਹੀ ਨਹੀਂ ਆਉਂਦੀ ਗੀ। ਤਾਂ ਕਰਕੇ ਫਿਰ ਬਾਹਰ ਹੀ ਪਾਤੇ ਸੀ। ਮੈਂ ਕਿਹਾ ਜੇ ਕਣੀਆਂ ਆ ਗਈਆਂ ਚਲੋ ਚੱਕ ਕੇ ਅੰਦਰ ਪਾ ਦਾਂਗੇ, ਫਿਰ ਪੱਖਾ ਚਲਾ ਦਾਂਗੇ। ਅੰਦਰ ਆਪਣੀ ਜ਼ਿਆਦਾ ਜਗ੍ਹਾ ਹੈ ਨਹੀਂ ਹਨਾ, ਤੁਹਾਨੂੰ ਪਤਾ। ਬੈੱਡ ਤੇ ਹੀ ਮੈਨੂੰ ਕੱਪੜੇ ਸੁੱਕਣੇ ਪਾਉਣੇ ਪੈਂਦੇ ਆ, ਜਿਹੜਾ ਪੇਟੀ ਵਾਲਾ ਕਮਰਾ, ਫਿਰ ਉੱਥੇ ਪੱਖਾ ਚਲਾ ਦਿੰਦੇ ਹੁੰਦੇ ਅਸੀਂ ਪਾ ਕੇ। ਤੇ ਇੱਥੇ ਜੀ ਕੱਪੜੇ ਵਗੈਰਾ ਸਾਰੇ ਧੋ ਹਟੀ ਸੀ। ਤੇ ਇੱਥੇ ਮੈਂ ਕਰ ਰਹੀ ਸੀ ਅਰਮਾਨ ਦੇ ਵਾਲ ਕੰਘੀ। ਤੁਸੀਂ ਸੋਚ ਰਹੇ ਹੋਵੋਗੇ ਅਰਮਾਨ ਦਾ ਸਿਰ ਵੀ ਹਲੇ ਵੀ ਮੈਥੋਂ ਵਹਾਉਂਦਾ, ਕਿਉਂਕਿ ਨਾ ਇਹਦੇ ਵਾਲ ਜਿਹੜੇ ਉਹ ਘੱਟ ਲੰਬੇ ਨੇ, ਭਾਰੇ ਤਾਂ ਬਹੁਤ ਨੇ। ਤੇ ਇਹਨੇ ਵਾਲ 6ਵੀਂ 7ਵੀਂ ਦੇ ਵਿੱਚ ਰੱਖੇ ਨੇ। ਉਦੋਂ ਪਹਿਲਾਂ ਤਾਂ ਵਾਲ ਇਹਦੀ ਕਟਿੰਗ ਹੁੰਦੀ ਸੀ, ਕਟਿੰਗ ਕੀਤੀ ਹੁੰਦੀ ਸੀਗੀ। ਤੇ ਬਾਕੀ ਕਈਆਂ ਦੇ ਐਂ ਹੁੰਦਾ ਨਾ ਵਾਲ ਭਾਰੇ ਤਾਂ ਹੁੰਦੇ, ਵਾਧੇ ਘੱਟ ਹੁੰਦੇ ਆ। ਤੇ ਮੈਨੂੰ ਐ ਹੁੰਦਾ ਵੀ ਚਲੋ ਵੀ ਰਬੜਾਂ ਰੁਬੜਾਂ ਪਾ ਕੇ ਚੰਗੀ ਤਰ੍ਹਾਂ ਗੁੰਦ ਕੇ ਹਨਾ, ਤੇ ਜਿਹੜੀ ਆਪਣੀ ਪੱਛਮ ਦੇ ਧਾਗੇ ਦੇ ਆਪਾਂ ਫੀਤੇ ਨਹੀਂ ਬਣਾਏ ਹੁੰਦੇ, ਵੀ ਉਹ ਪਾ ਕੇ ਚਲੋ ਮੈਂ ਮੀਡੀਆਂ ਜਿਹੀਆਂ ਕਰਕੇ ਚੰਗੀ ਤਰ੍ਹਾਂ ਜੂੜਾ ਕਰ ਦੇਵਾਂ। ਤੇ ਨਾਲੇ ਤਾਂ ਇਹਦੇ ਨਾਲ ਵਾਲ ਵਧੀਆ ਸਮੇਂ ਰਹਿੰਦੇ ਨੇ, ਨਾਲੇ ਵਾਲ ਵਾਧੇ ਵਧੀਆ ਨੇ ਹਨਾ। ਤੇ ਭਾਰੇ ਤਾਂ ਬਹੁਤ ਨੇ ਇਹਦੇ ਵਾਲ, ਜਿੰਨੀ ਆਪਾਂ ਇਹ ਨਹੀਂ ਕਹਿ ਸਕਦੇ ਵੀ ਭਾਰੇ ਨਹੀਂ ਆ, ਤਾਂ ਕਰਕੇ। ਤੇ ਇੱਕ ਨਾ ਮੇਰੇ ਕੋਲ ਫੀਤਾ ਵੀ ਇੱਥੇ ਜਾਣੀ ਕਿ ਜਿਹੜਾ ਇਹਦਾ ਪੈਰਾਂ ਵਾਲਾ ਫੀਤਾ ਸੀ ਉਹ ਟੁੱਟ ਗਿਆ ਸੀ, ਤੇ ਪੱਛਮ ਦੇ ਧਾਗੇ ਮੇਰੇ ਕੋਲ ਟੋਟੇ ਜਿਹੇ ਪਏ ਸੀਗੇ ਦੋ, ਤੇ ਉਹਦੇ ਮੈਂ ਅਲੱਗ-ਅਲੱਗ ਫੀਤੇ ਜਿਹੇ ਬਣਾ ਲਏ ਸੀ। ਮੈਂ ਇਹਦੇ ਡੈਡੀ ਨੂੰ ਕਹਿ ਰਹੀ ਸੀ, ਮੈਂ ਕਿਹਾ ਵੀ ਇੱਕ ਦਿਨ ਜਦੋਂ ਤੁਸੀਂ ਗਏ ਨਾ ਸ਼ਹਿਰ, ਹੁਣ ਅੱਜ ਕੱਲ੍ਹ ਸ਼ਹਿਰ ਘੱਟ ਜਾਂਦੇ ਕਿਉਂਕਿ ਛੁੱਟੀਆਂ ਚੱਲਦੀਆਂ ਨਾ, ਅੱਗੇ ਤਾਂ ਸਕੂਲ ਜਾਂਦੇ ਆਉਂਦੇ ਜਾਂਦੇ ਸ਼ਹਿਰ ਜਾਂਦੇ ਰਹਿੰਦੇ ਸੀ। ਤੇ ਮੈਂ ਕਿਹਾ ਵੀ ਉੱਥੋਂ ਮੈਨੂੰ ਥੋੜ੍ਹਾ ਜਿਹਾ ਨਾ ਪੱਛਮ ਲਿਆ ਕੇ ਦਿਓ ਕਾਲੀ, ਵੀ ਮੈਂ ਇਹਦੇ ਲਈ ਫੀਤਾ ਬਣਾਉਣਾ ਗਾ। ਤੇ ਇੱਥੇ ਨਾ ਰਬੜ ਗੁੰਮ ਹੋ ਗਈ ਸੀ, ਮੈਂ ਉਹਨੂੰ ਪੁੱਛ ਰਹੀ ਸੀ ਵੀ ਰਮਾਨ ਰਬੜ ਪਤਾ ਨਹੀਂ ਕਿੱਧਰ ਹੀ ਚਲੀ ਗਈ। ਰਬੜ ਪਾ ਕੇ ਜੇ ਮੈਂ ਵਾਲ ਗੁੰਦਦੀ ਹਾਂ ਨਾ ਤੇ ਫਿਰ ਵਧੀਆ ਮਤਲਬ ਕਿ ਐਂ ਕਸੇ ਰਹਿੰਦੇ ਨੇ ਵਾਲ, ਵੀ ਨਿਕਲਦੇ ਨਹੀਂ, ਨਹੀਂ ਤਾਂ ਫਿਰ ਮੀਡੀਆਂ ਛੇਤੀ ਨਿਕਲ ਜਾਂਦੇ ਆ ਹਨਾ। ਤੇ ਤੁਸੀਂ ਦੇਖ ਸਕਦੇ ਹੋ ਜ਼ਿਆਦਾ ਵਾਲਾਂ ਦੀ ਲੈਂਥ ਨਹੀਂ ਆ, ਤੇ ਤਾਂ ਕਰਕੇ। ਤੇ ਬਾਕੀ ਮੈਂ ਇਹਨੂੰ ਕਹਿੰਦੀ ਹੁੰਦੀ ਵੀ ਦਿਨੇ ਥੋੜ੍ਹੀ ਜਿਹੀ ਨਾ ਹਵਾ ਲਵਾ ਲਿਆ ਕਰ, ਕਿਉਂਕਿ ਅੱਜ ਕੱਲ੍ਹ ਗਰਮੀ ਆ ਹਨਾ, ਤੇ ਪਸੀਨਾ ਆ ਜਾਂਦਾ ਗਾ ਤੇ ਫਿਰ ਵਾਲਾਂ 'ਚ ਸਮੈਲ ਵੀ ਆਉਣ ਲੱਗ ਜਾਂਦੀ ਆ। ਵੈਸੇ ਤਾਂ ਹਫ਼ਤੇ 'ਚ 2 ਵਾਰੀ ਨਹਾਉਂਦਾ ਇਹ, ਪਰ ਫਿਰ ਵੀ ਐਂ ਹੁੰਦਾ ਗਾ ਵੀ ਥੋੜ੍ਹੀ ਜਿਹੀ ਹਵਾ ਲਵਾਉਣੀ ਜ਼ਰੂਰੀ ਹੈਗੀ।
ਤੇ ਲਓ ਜੀ, ਇੱਥੇ ਨਾਲ ਨਾਲ ਮੈਂ ਟੀਵੀ ਦੇਖ ਰਹੀ ਸੀ, ਫਿਲਮ ਲਾਈ ਹੋਈ ਸੀ ਅਰਮਾਨ ਨੇ ਫਨੀ, ਤੇ ਨਾਲ ਮੇਰਾ ਬਾਹਰ ਵੀ ਧਿਆਨ ਸੀ ਵੀ ਬਾਹਰ ਕਿਤੇ ਕਣੀਆਂ ਨਾ ਦੁਬਾਰਾ ਸ਼ੁਰੂ ਹੋ ਜਾਣ ਤੇ ਇੱਕ ਦੋ ਕੱਪੜੇ।
ਹਾਂਜੀ, ਹੁਣ ਲੱਗੀ ਹਾਂ ਜੀ ਮੈਂ ਕਰੇਲੇ ਧੋਣ ਤੇ ਫਿਰ ਇਹਨਾਂ ਨੂੰ ਮੈਂ ਕੱਟੂੰਗੀ। ਦੇਸੀ ਜਿਹੜੇ ਬਾੜ ਕਰੇਲੇ ਹੁੰਦੇ ਆ ਨਾ, ਉਹ ਲੱਗੇ ਹੋਏ ਨੇ ਤੇ ਅੱਜ ਤਾਂ ਕਾਫੀ ਉਤਰੇ ਹੋਏ ਸੀ, ਕਾਫੀ ਲੱਗੇ ਹੋਏ ਸੀ। ਇਦੋਂ ਵੱਧ ਤਾਂ ਮੈਂ ਸਾਡੇ ਚਾਚੇ ਕੇ ਭੇਜਤੇ ਆ ਤੇ ਉਹ ਮੰਗ ਰਹੇ ਸੀ ਇੱਕ ਦਿਨ ਮੇਰੇ ਹਸਬੰਡ ਤੋਂ, ਕਹਿ ਰਹੇ ਸੀ, ਕਹਿੰਦੇ ਬੇਲ ਤਾਂ ਲਾਈ ਆ ਪਰ ਇਸ ਵਾਰੀ ਲੱਗੇ ਨਹੀਂ, ਪਰ ਆਪਣੇ ਵਧੀਆ ਲੱਗ ਰਹੇ ਨੇ ਤੇ ਹੁਣ ਵੀ ਫਲ ਬਹੁਤ ਲੱਗਿਆ ਹੋਇਆ। ਵਿੱਚ ਵਿੱਚ ਇੱਕ ਅੱਧਾ ਜਿਹਾ ਹੈਗਾ ਜਿਵੇਂ ਥੋੜ੍ਹਾ ਲੱਗਦਾ ਵੀ ਕਾਣਾ ਹੋ ਗਿਆ, ਪਰ ਵੈਸੇ ਬਹੁਤ ਵਧੀਆ ਉਤਰਦੇ ਨੇ। ਤੇ ਅਸੀਂ ਦੋ ਹੀ ਜਾਣੇ ਆ, ਮੈਂ ਤੇ ਅਰਮਾਨ ਦੇ ਡੈਡੀ ਆ। ਅਰਮਾਨ ਕਰੇਲੇ ਨਹੀਂ ਖਾਂਦਾ, ਸੋ ਮੈਂ ਕਿਹਾ ਚੱਲ ਦੋਨਾਂ ਲਈ ਥੋੜ੍ਹੇ ਜਿਹੇ ਪਿਆਜ਼ ਪਾ ਕੇ ਵਧੀਆ ਬਣ ਜਾਣਗੇ। ਤੇ ਜ਼ਿਆਦਾ ਤਾਂ ਨਹੀਂ ਬਣਾਉਣੇ ਆਪਾਂ, ਕਿਉਂਕਿ ਫਿਰ ਹੈ ਨਾ ਬਾਹਲੀ ਬੇਹੀ ਸਬਜ਼ੀ ਵੀ ਨਹੀਂ ਖਾਧੀ ਜਾਂਦੀ, ਤਾਜ਼ੀ ਦੀ ਤਾਜ਼ੀ ਜਿਹੀ ਸਬਜ਼ੀ ਵਧੀਆ ਲੱਗੂਗੀ। ਸੋ ਤਾਂ ਕਰਕੇ ਮੈਂ ਕਿਹਾ ਵੀ ਚਲੋ ਧੋ ਕੇ ਇਹਨਾਂ ਨੂੰ ਫਟਾਫਟ ਇਹਨਾਂ ਨੂੰ ਕੱਟ ਲਵਾਂ। ਨਾਲ ਹੀ ਮੈਂ ਧੋ ਕੇ ਰੱਖੂੰਗੀ ਜੀ ਆਲੂ ਬੁਖਾਰੇ। ਅਰਮਾਨ ਦੇ ਡੈਡੀ ਲੈ ਕੇ ਆਏ ਨੇ, ਇੱਥੇ ਕੋਈ ਵੇਚਣ ਵਾਲਾ ਆਇਆ ਸੀ, ਉਹ ਤੋਂ ਲੈ ਲਏ ਨੇ, ਕਹਿੰਦੇ ਦਿਲ ਕਰ ਰਿਹਾ ਸੀ ਅੱਜ ਖਾਣ ਨੂੰ। ਤੇ ਜਿਹੜੇ ਵਿੱਚ ਜ਼ਿਆਦਾ ਕਿਰੇ ਹੋਏ ਨੇ ਨਾ, ਜਿਵੇਂ ਇੱਕ ਆਹ ਪਿਆ ਗਾ ਹਨਾ, ਤਾਂ ਇਹ ਤਾਂ ਹੈਗੇ ਨੇ ਮਿੱਠੇ, ਜਿਹੜੇ ਵਿੱਚ ਕੱਚੇ ਨੇ ਥੋੜ੍ਹੇ, ਜਿਵੇਂ ਆਹ ਵਾਲਾ ਗਾ, ਤਾਂ ਇਹਨਾਂ 'ਚ ਥੋੜ੍ਹੀ ਜਿਹੀ ਖਟਾਸ ਆ ਗਈ। ਮੈਂ ਕਿਹਾ ਚਲੋ ਇਹ ਵੀ ਧੋ ਲਵਾਂ ਤੇ ਨਾਲ ਹੀ ਮੈਂ ਧੋਣ ਲੱਗੀ ਹਾਂ ਤੇ ਜਿਹੜੇ ਕਰੇਲੇ ਆ, ਫਿਰ ਇਹ ਸਬਜ਼ੀ ਕੱਟਣੀ ਆਪਾਂ।
ਹਾਂਜੀ, ਹੁਣ ਇੱਥੇ ਮੈਂ ਲੱਗੀ ਹਾਂ ਜੀ ਸਬਜ਼ੀ ਕੱਟਣ ਤੇ ਮੈਂ ਬਾਹਰ ਹੀ ਮੰਜਾ ਡਾਹ ਕੇ ਬਹਿ ਗਈ ਸੀ। ਅੱਜ ਗਰਮੀ ਇੰਨੀ ਜ਼ਿਆਦਾ ਹੈ ਨਹੀਂ ਸੀਗੀ ਤੇ ਠੰਡੀ ਹਵਾ ਚੱਲ ਰਹੀ ਸੀ। ਮੈਂ ਕਿਹਾ ਚਲੋ ਬਾਹਰ ਬਹਿ ਕੇ ਕੱਟ ਲੈਂਦੀ ਹਾਂ। ਜਦੋਂ ਗਰਮੀ ਜ਼ਿਆਦਾ ਹੁੰਦੀ ਆ ਨਾ, ਫਿਰ ਤਾਂ ਅੰਦਰ ਹੀ ਸਬਜ਼ੀ ਕੱਟਣੀ ਪੈਂਦੀ ਆ, ਉਹ ਤਾਂ ਫਿਰ ਬਾਹਰ ਬੈਠਿਆ ਵੀ ਨਹੀਂ ਜਾਂਦਾ। ਪੱਖਿਆਂ ਦੀ ਹਵਾ ਵੀ ਐਨ ਫਿਰ ਅੱਗ ਵਰਗੀ ਲੱਗਦੀ ਆ ਉਦੋਂ। ਤੇ ਨਾਲੇ ਚਲੋ ਜੀ, ਮੈਂ ਇੱਥੇ ਕੱਟਦੀ ਹਾਂ ਸਬਜ਼ੀ, ਨਾਲ ਆਪਾਂ ਤੁਹਾਡੇ ਕਰਦੇ ਹਾਂ ਕੁਝ ਗੱਲਬਾਤ। ਮੈਨੂੰ ਨਾ ਪਹਿਲਾਂ ਵੀ ਕਾਫੀ ਵਾਰ ਇਦਾਂ ਦੀ ਕਮੈਂਟਸ ਆਏ ਸੀ ਤੇ ਕੱਲ੍ਹ ਵੀ ਇੱਕ ਭੈਣ ਨੇ ਕਮੈਂਟ ਕਰਕੇ ਪੁੱਛਿਆ ਤੇ ਮੈਨੂੰ ਲੱਗਿਆ ਕਿ ਹੁਣ ਮੈਨੂੰ ਹਨਾ ਰਿਪਲਾਈ ਜ਼ਰੂਰ ਕਰਨਾ ਚਾਹੀਦਾ। ਤਾਂ ਇੱਕ ਭੈਣ ਨੇ ਪੁੱਛਿਆ ਵੀ ਦੀਦੀ, ਤੁਸੀਂ ਇੰਨਾ ਸਿੰਪਲ ਰਹਿੰਦੇ ਹੋ, ਤੁਸੀਂ ਮੇਕਅਪ ਨਹੀਂ ਕਰਦੇ, ਕਿਉਂ ਨਹੀਂ ਕਰਦੇ, ਕੀ ਵਜ੍ਹਾ? ਤਾਂ ਮੈਂ ਕਿਹਾ ਚਲੋ ਅੱਜ ਵੀ ਮੈਂ ਸਾਂਝਾ ਕਰਦੀ ਹਾਂ ਵੀ ਇਹਦੇ ਪਿੱਛੇ ਵਜ੍ਹਾ ਕੀ ਆ। ਵਜ੍ਹਾ ਕੋਈ ਮੈਂ ਇਹ ਤਾਂ ਨਹੀਂ ਕਹੂੰਗੀ ਵੀ ਮੈਨੂੰ ਕੋਈ ਮਨਾ ਕਰਦਾ, ਜਿਵੇਂ ਹੁਣ ਕਈ ਘਰਾਂ ਦੇ ਵਿੱਚ ਹੁੰਦਾ ਹਨਾ ਵੀ ਜਾਂ ਹਸਬੈਂਡ ਨਹੀਂ ਕਰਨ ਦਿੰਦੇ ਮੇਕਅਪ ਜਾਂ ਘਰ ਦੇ ਨਹੀਂ ਕਰਨ ਦਿੰਦੇ। ਤੇ ਮੈਨੂੰ ਮਨਾਹੀ ਤਾਂ ਕੋਈ ਨਹੀਂ ਆ, ਮੇਰੇ ਹਸਬੈਂਡ ਤਾਂ ਨਹੀਂ ਮਨਾ ਕਰਦੇ, ਬਸ ਮੈਂ ਆਪ ਹੀ ਮੇਕਅਪ ਘੱਟ ਕਰਦੀ ਹਾਂ। ਜਦੋਂ ਕਿਤੇ ਜਾਣਾ ਆਉਣਾ ਹੁੰਦਾ ਹਨਾ, ਉਦੋਂ ਹੀ ਥੋੜ੍ਹਾ ਬਹੁਤਾ ਮੇਕਅਪ ਕਰੀਦਾ, ਉਦੋਂ ਵੀ ਮੈਂ ਜ਼ਿਆਦਾ ਨਹੀਂ ਕੋਈ ਚੀਜ਼ਾਂ ਲਾਉਂਦੀ ਪਾਉਂਦੀ। ਤੇ ਦੇਖੋ, ਜੇ ਆਪਾਂ ਗੱਲ ਕਰੀਏ ਵੀ ਮਨ ਨਹੀਂ ਕਰਦਾ ਹਨਾ, ਦਿਲ ਤਾਂ ਖੈਰ ਕਿਹਦਾ ਨਹੀਂ ਕਰਦਾ ਵੀ ਚੰਗਾ ਕੱਪੜਾ ਪਾਵਾਂ। ਸਭ ਚਾਹੁੰਦੇ ਆ ਮੈਂ ਚੰਗਾ ਕੱਪੜਾ ਪਾਵਾਂ, ਚੰਗਾ ਖਾਵਾਂ, ਚੰਗੀ ਜਗ੍ਹਾ ਰਹਾਂ, ਚੰਗੇ ਤਰੀਕੇ ਨਾਲ ਰਹਾਂ, ਚੰਗੀ ਜ਼ਿੰਦਗੀ ਜਿਵਾਂ। ਸਭ ਦਾ ਜੀਅ ਕਰਦਾ। ਕੀਹਦਾ ਜੀਅ ਕਰਦਾ ਵੀ ਸਾਡੀ ਜੇਬ ਖਾਲੀ ਹੋਵੇ ਜਾਂ ਸਾਡੇ ਕੋਲ ਚੰਗੇ ਕੱਪੜੇ ਨਾ ਹੋਣ ਹਨਾ।
ਪਰ ਕਹਿੰਦੇ ਹੁੰਦੇ ਨਾ, ਕਈ ਵਾਰੀ ਜਿਹੜੀਆਂ ਘਰ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ, ਜਾਂ ਤਾਂ ਉਹ ਬੰਦੇ ਦੇ ਸ਼ੌਂਕ ਮਾਰ ਦਿੰਦੀਆਂ ਜਾਂ ਬੰਦਾ ਮਜਬੂਰ ਹੋ ਜਾਂਦਾ ਆਪਣੇ ਸ਼ੌਂਕਾਂ ਨੂੰ ਮਾਰਨ ਵਾਸਤੇ, ਹੈ ਨਾ, ਘਰ ਦੀਆਂ ਜ਼ਿੰਮੇਵਾਰੀਆਂ ਚੱਕਣ ਵਾਸਤੇ। ਤੇ ਤਾਂ ਕਰਕੇ ਬਸ ਇੱਕ ਇਹ ਹੁੰਦਾ ਵੀ ਚਲੋ ਜ਼ਿਆਦਾ ਤਾਂ ਧਿਆਨ ਜਿਹੜਾ ਹੁੰਦਾ ਉਹ ਕੰਮ ਵੱਲ ਹੁੰਦਾ ਮੇਰਾ। ਮੈਨੂੰ ਐਂ ਹੁੰਦਾ ਵੀ ਚਲੋ ਬੱਚੇ ਦਾ ਕੁਛ ਬਣ ਜਾਵੇ, ਹੈ ਨਾ, ਤੇ ਚਲੋ ਆਪ ਜਿਹੜੀਆਂ ਟੈਨਸ਼ਨ ਦੇ ਵਿੱਚ ਜ਼ਿੰਦਗੀ ਨਿਕਲੀ ਨਿਕਲੀ ਆ, ਬੱਚੇ ਦੀ ਜ਼ਿੰਦਗੀ ਵਧੀਆ ਰਹੇ। ਲੈ ਤਾਂ ਦੇਖੋ ਜੀ ਦੁਨੀਆ ਤੋਂ ਕਿਸੇ ਨੇ ਕੁਛ ਵੀ ਨਹੀਂ ਜਾਣਾ, ਤੇ ਪਰ ਇਹ ਹੁੰਦਾ ਵੀ ਚਲੋ ਜਿਹੜਾ ਇੱਕ ਸਰਕਲ ਦੁਨੀਆ ਦਾ ਚੱਲਦਾ ਰਹਿੰਦਾ ਵੀ ਸਾਥੋਂ ਬਾਅਦ ਸਾਡੇ ਬੱਚੇ ਖੁਸ਼ੀ-ਖੁਸ਼ੀ ਇੱਥੇ ਜ਼ਿੰਦਗੀ ਆਪਦੀ ਬਤੀਤ ਕਰਨ ਤੇ ਅੱਗੇ ਉਹਨਾਂ ਦੇ ਬੱਚੇ ਵੀ ਖੁਸ਼ੀ-ਖੁਸ਼ੀ ਜ਼ਿੰਦਗੀ ਬਤੀਤ ਕਰਨ। ਬਸ ਉਹ ਇੱਕ ਕੋਸ਼ਿਸ਼ ਜਿਹੀ ਕਰ ਰਹੇ ਹਾਂ, ਬਾਕੀ ਉਹ ਗੁਰੂ ਮਾਲਕ ਦੇ ਹੱਥਾਂ ਵਿੱਚ ਹੋਣਾ, ਹਨਾ। ਤੇ ਬਾਕੀ ਇੱਕ ਕਾਰਨ ਇਹ ਵੀ ਹੋ ਜਾਂਦਾ ਵੀ ਜਦੋਂ ਦੇਖੋ ਵੈਸੇ ਤਾਂ ਹਨਾ, ਪਹਿਲਾਂ ਤਾਂ ਮੈਨੂੰ ਇਹ ਪ੍ਰੋਬਲਮ ਸੀ ਕਿ ਪਹਿਲਾਂ ਮੈਨੂੰ ਬਹੁਤ ਟੈਨਸ਼ਨ ਰਹਿੰਦੀ ਸੀ, ਜਦੋਂ ਮੈਂ ਮਹਾਰਾਜ ਦੇ ਚਰਨੀਂ ਲੱਗਣਾ ਸ਼ੁਰੂ ਨਹੀਂ ਸੀ ਕੀਤਾ, ਜਦੋਂ ਪਾਠ ਕਰਨਾ ਸ਼ੁਰੂ ਨਹੀਂ ਸੀ ਕੀਤਾ, ਉਸ ਸਮੇਂ ਤਾਂ ਬਹੁਤ ਜ਼ਿਆਦਾ ਟੈਨਸ਼ਨ ਰਹਿੰਦੀ ਸੀ ਮੈਨੂੰ, ਡਿਪਰੈਸ਼ਨ ਦੀ ਵੀ ਪ੍ਰੋਬਲਮ ਹੋ ਗਈ ਸੀ। ਤੇ ਪਰ ਜਦੋਂ ਦਾ ਹੁਣ ਮਹਾਰਾਜ ਦੇ ਚਰਨੀਂ ਲੱਗੇ ਆ, ਹੁਣ ਜਾਣੀ ਇਸ ਚੀਜ਼ ਤੋਂ ਰਾਹਤ ਆ। ਪਰ ਫਿਰ ਵੀ ਕਦੇ ਕਦੇ ਇੱਦਾਂ ਹੁੰਦਾ ਜਦੋਂ ਕੋਈ ਇੱਦਾਂ ਦੀ ਹਰਕਤ ਕਰ ਦੇਵੇ, ਹਨਾ, ਜਿਹੜੀ ਆਪਣੀ ਬਰਦਾਸ਼ਤ ਤੋਂ ਬਾਹਰ ਹੋਵੇ, ਜਾਂ ਕਈ ਵਾਰੀ ਆਪਾਂ ਨੂੰ ਬਹੁਤ ਸਾਰੀਆਂ ਗੱਲਾਂ ਆਪਦੇ ਮਨ ਵਿੱਚ ਦੱਬਣੀਆਂ ਵੀ ਪੈਂਦੀਆਂ, ਹਨਾ। ਕਈ ਵਾਰੀ ਆਪਾਂ ਜਵਾਬ ਵੀ ਦਿੰਨੇ ਆ ਕਈ ਚੀਜ਼ਾਂ ਦਾ, ਪਰ ਕਈ ਵਾਰੀ ਆਪਾਂ ਨੂੰ ਚੁੱਪ ਵੀ ਰਹਿਣਾ ਪੈਂਦਾ। ਤੇ ਉਦੋਂ ਫਿਰ ਹਨਾ ਇੱਕ ਔਰਤ ਦਾ ਖਾਸ ਕਰਕੇ ਮਨ ਬਹੁਤ ਦੁਖੀ ਹੁੰਦਾ, ਕਿਉਂਕਿ ਔਰਤ ਨੂੰ ਸਭ ਤੋਂ ਵੱਧ ਆਪਾਂ ਇਹ ਕਹਿੰਦੇ ਆ ਵੀ ਇਹ ਚੀਜ਼ ਸਮਝਣੀ ਪੈਂਦੀ ਆ ਵੀ ਉਹ ਬਹੁਤ ਸਾਰੀਆਂ ਗੱਲਾਂ ਨੂੰ ਆਪਦੇ ਅੰਦਰ ਸਮੋ ਲੈਂਦੀ ਹੈ। ਤੇ ਫਿਰ ਜਦੋਂ ਉਦੋਂ ਮਨ ਦੁਖੀ ਹੁੰਦਾ ਨਾ, ਤੇ ਮਨ ਮਤਲਬ ਕਿ ਸਕੂਨ ਨਹੀਂ ਹੁੰਦਾ ਉਸ ਟਾਈਮ ਮਨ ਦੇ ਵਿੱਚ, ਤਾਂ ਫਿਰ ਉਦੋਂ ਵੀ ਨਹੀਂ ਦਿਲ ਕਰਦਾ ਹਨਾ ਵੀ ਕੁਛ, ਕਿਉਂਕਿ ਖੁਸ਼ੀ ਮਨ ਦੇ ਨਾਲ ਹੀ ਸਾਰਾ ਕੁਛ ਹੁੰਦਾ। ਬਸ ਇਹਨਾਂ ਗੱਲਾਂ ਕਰਕੇ ਜਿਹੜਾ ਮੇਰਾ ਮਨ ਆ ਜਿਹੜਾ ਮੇਕਅਪ ਕਰਨ ਨੂੰ ਨਹੀਂ ਕਰਦਾ, ਤੇ ਮੈਂ ਬਹੁਤ ਘੱਟ ਕਰਦੀ ਹਾਂ, ਸਿੰਪਲ ਰਹਿੰਦੀ ਹਾਂ। ਤੇ ਕੋਈ ਵੈਸੇ ਮੈਨੂੰ ਮਨਾਹੀ ਨਹੀਂ, ਅਗਰ ਮੈਂ ਕਹਾਂ ਮੈਨੂੰ ਕੋਈ ਮਨਾਹੀ ਆ। ਤੇ ਬਾਕੀ ਇਹ ਹੁੰਦਾ ਵੀ ਘਰ ਦੇ ਕੰਮਾਂ ਕਾਰਾਂ ਦੇ ਵਿੱਚ ਹਨਾ, ਇਹ ਹੁੰਦਾ ਵੀ ਮੇਕਅਪ ਕਰਨ ਨੂੰ ਇੰਨਾ ਟਾਈਮ ਹੀ ਨਹੀਂ ਮਿਲਦਾ। ਤੇ ਪਸ਼ੂ ਹੁਣ ਆਪਾਂ ਥੋੜ੍ਹੇ ਜਿਹੇ ਕਢਾਏ ਹੋਏ ਆ, ਪਹਿਲਾਂ ਤੁਹਾਨੂੰ ਪਤਾ ਪਸ਼ੂ ਵੀ ਵੱਧ ਸੀ, ਉਦੋਂ ਤਾਂ ਬਿਲਕੁਲ ਵੀ ਟਾਈਮ ਨਹੀਂ ਸੀ ਮਿਲਦਾ। ਤੇ ਲਓ ਜੀ, ਇੱਥੇ ਮੈਂ ਸਬਜ਼ੀ ਵੀ ਕੱਟ ਕੇ ਜਿਹੜੀ ਹੈਗੀ ਅੰਦਰ ਆ ਗਈ ਸੀ। ਤੇ ਮੈਂ ਨਾ ਇੱਥੇ ਛੋਟੀ ਤਵੀ ਜਿਹੜੀ ਉਹਦੇ ਉੱਤੇ ਬਣਾ ਰਹੀ ਹਾਂਗੀ ਕਰੇਲਿਆਂ ਦੀ ਸਬਜ਼ੀ। ਤੁਸੀਂ ਸੋਚੋਗੇ ਇੱਦਾਂ ਕਿਉਂ ਬਣਾ ਰਹੇ ਹੋ, ਕੜਾਹੀ 'ਚ ਕਿਉਂ ਨਹੀਂ ਬਣਾ ਰਹੇ? ਕਿਉਂਕਿ ਨਾ ਸਾਡੇ ਮਾਸੀ ਨੇ ਦੱਸਿਆ ਸੀ, ਕਹਿੰਦੇ ਇੱਦਾਂ ਸਬਜ਼ੀ ਬਹੁਤ ਸਵਾਦ ਬਣਦੀ ਹੈ। ਇੱਕ ਤਾਂ ਹੈ ਨਾ ਜਿਹੜੀ ਤਵੀ ਹੁੰਦੀ ਹੈ ਲੋਹੇ ਦੀ ਹੁੰਦੀ ਆ, ਤੇ ਦੂਸਰਾ ਕਾਰਨ ਇਹ ਹੁੰਦਾ ਵੀ ਇਹਦੇ ਵਿੱਚ ਤੇਲ ਫਿਰ ਆਪਾਂ ਨੂੰ ਘੱਟ ਪਾਉਣਾ ਪੈਂਦਾ। ਜੇ ਆਪਾਂ ਕੜਾਹੀ 'ਚ ਬਣਾਉਣੇ ਆ, ਤੇਲ ਥੋੜ੍ਹਾ ਵੱਧ ਪੈ ਜਾਂਦਾ, ਫਿਰ ਬਾਹਲਾ ਤੇਲ ਜਿਹੇ ਵਾਲੀ ਸਬਜ਼ੀ ਜਿਹੜੀ ਸੁੱਕੀ ਵਧੀਆ ਨਹੀਂ ਲੱਗਦੀ, ਇੱਦਾਂ ਬਹੁਤ ਵਧੀਆ ਲੱਗਦੀ ਆ। ਤੁਸੀਂ ਵੀ ਕਦੇ ਬਣਾ ਕੇ ਦੇਖਿਓ। ਤੇ ਮੈਂ ਕੜਾਹੀ ਦੇ, ਸੌਰੀ, ਤਵੀ ਦੇ ਉੱਤੇ ਹੀ ਜਿਹੜਾ ਹੈਗਾ ਸਰ੍ਹੋਂ ਦਾ ਤੇਲ ਪਾ ਲਿਆ ਸੀ, ਉਹਨੂੰ ਕਾੜ ਕੇ ਉਹਦੇ ਵਿੱਚ ਹੀ ਤੜਕਾ ਲਾਇਆ ਆਪਾਂ, ਤੇ ਨੂਣ ਮਿਰਚ ਵੀ ਪਾਤਾ ਸੀ ਜੀ। ਇੱਥੇ ਮੇਰੀ ਸਬਜ਼ੀ ਆਲਮੋਸਟ ਤਕਰੀਬਨ ਤਿਆਰ ਹੋ ਗਈ ਸੀ। ਤੇ ਇੱਥੇ ਜੀ ਮੇਰੇ ਘਰ ਦੇ ਸਾਰੇ ਕੰਮ ਕੰਪਲੀਟ ਹੋ ਗਏ ਸੀ, ਰੋਟੀ ਪਾਣੀ, ਰਸੋਈ ਦਾ ਸਾਫ਼ ਸਫਾਈ, ਸਾਰਾ ਕੰਮ ਨਿਬੜ ਗਿਆ ਸੀ, ਰੋਟੀ ਖਾ ਪਾ ਵੀ ਲਈ ਸੀ ਆਪਾਂ। ਤੇ ਇੱਥੇ ਹੁਣ ਮੈਂ ਦੁੱਧ ਗਰਮ ਕਰ ਰਹੀ ਸੀ ਪੀਣ ਲਈ। ਅਰਮਾਨ ਨੇ ਦੁੱਧ ਪੀ ਲਿਆ ਸੀ, ਮੈਂ ਤੇ ਇਹਦੇ ਡੈਡੀ ਨੇ ਬਸ ਦੁੱਧ ਪੀਣਾ ਸੀ ਦੋਨਾਂ ਨੇ।
ਤੇ ਬਾਕੀ ਸਾਰਾ ਆਪਣਾ ਹੋਰ ਦਹੀਂ ਵਗੈਰਾ ਵੀ ਜਮਾ ਲਿਆ, ਸਾਰੇ ਕੰਮ ਘਰ ਦੇ ਹੋ ਗਏ ਨੇ। ਤੇ ਮੈਂ ਕਿਹਾ ਚਲੋ ਗਰਮ ਕਰਕੇ ਦੁੱਧ ਨੂੰ ਉਬਾਲਾ ਦੇ ਕੇ ਫਟਾਫਟ ਕੱਪਾਂ 'ਚ ਪਾ ਲਵਾਂ। ਫਿਰ ਮੈਂ ਅੰਦਰ ਹੀ ਰੱਖ ਗਈ ਸੀ ਰਸੋਈ 'ਚ ਪੱਖਾ ਚਲਾ ਕੇ, ਮੈਂ ਕਿਹਾ ਠੰਡਾ ਹੋ ਜਾਵੇ ਵੀ ਫਿਰ ਪੀਂਦੇ ਹਾਂ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਤੇ ਚੈਨਲ ਨੂੰ ਜੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਕਿਉਂਕਿ ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।